ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਨੂੰ ਖੂਫੀਆ ਜਾਣਕਾਰੀ ਦੇਣ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗੱਭਰੂ ਜਿਹੜਾ ਆ ਉਹ ਪਾਕਿਸਤਾਨ ਨੂੰ ਭਾਰਤੀ ਆਰਮੀ ਦੀ ਖੂਫੀਆ ਜਾਣਕਾਰੀ ਦਿੰਦਾ ਸੀਗਾ ਔਰ ਆਪਰੇਸ਼ਨ ਸਿੰਦੂਰ ਦੇ ਨਾਲ ਜੁੜੀ ਜਾਣਕਾਰੀ ਦੇ ਵਿੱਚ ਜਿਹੜੀ ਮੂਵਮੈਂਟ ਆਰਮੀ ਦੇ ਵੱਲੋਂ ਕੀਤੀ ਗਈ, ਖਾਸ ਤੌਰ ਤੇ ਸਰਹੱਦੀ ਖੇਤਰਾਂ ਦੇ ਵਿੱਚ, ਉਹ ਸਾਰੀ ਮੂਵਮੈਂਟ ਦੀ ਜਾਣਕਾਰੀ ਵੀ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਆਈਐਸਆਈ ਨੂੰ ਦਿੰਦਾ ਸੀਗਾ। ਔਰ ਇੰਨਾ ਹੀ ਨਹੀਂ, ਉਧਰੋਂ ਕਈ ਚੈਨਲਾਂ ਦੇ ਰਾਹੀਂ ਜਿਹੜੇ ਪੈਸੇ ਹੈ ਉਹ ਵੀ ਬਰਾਮਦ ਕਰ ਚੁੱਕਾ ਹੈ। ਜਾਸੂਸੀ ਕਰਨ ਦੇ ਪੈਸੇ ਵੀ ਪਾਕਿਸਤਾਨ ਤੋਂ ਇਸ ਦੇ ਵੱਲੋਂ ਲਏ ਗਏ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਇਹ ਨੌਜਵਾਨ ਦਾ ਨਾਮ ਗਗਨਦੀਪ ਸਿੰਘ ਦੱਸਿਆ ਜਾ ਰਿਹਾ ਹੈ, ਤਰਨ ਤਾਰਨ ਦਾ ਇਹ ਰਹਿਣ ਵਾਲਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਾਊਂਟਰ ਇੰਟੈਲੀਜੈਂਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਐਫ ਆਈ ਆਰ ਵੀ ਦਰਜ ਕਰ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜਦੋਂ ਆਪਰੇਸ਼ਨ ਸਿੰਦੂਰ ਚੱਲਿਆ ਸੀ ਤਾਂ ਆਰਮੀ ਨੂੰ ਆਰਮੀ ਦੀ ਜਿਹੜੀ ਵੀ ਖੂਫੀਆ ਮੂਵਮੈਂਟ ਸੀ, ਖਾਸ ਤੌਰ ਤੇ ਕਿਉਂਕਿ ਤਰਨਤਾਰਨ ਏਰੀਏ ਦੀ ਗੱਲ ਕਰਦੇ ਆ ਤਾਂ ਤਰਨਤਾਰਨ ਏਰੀਆ ਜਿਹੜਾ ਆ ਉਹ ਸਰਹੱਦੀ ਖੇਤਰ ਹੈਗਾ, ਤਾਂ ਸਰਹੱਦੀ ਖੇਤਰ ਦੇ ਵਿੱਚ ਆਰਮੀ ਦੀ ਸਭ ਤੋਂ ਵੱਧ ਮੂਵਮੈਂਟ ਰਹੀ, ਤਾਂ ਉਹ ਮੂਵਮੈਂਟ ਦੇ ਬਾਰੇ ਦੇ ਵਿੱਚ ਗਗਨਦੀਪ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਜੋ ਪੁਲਿਸ ਜਾਣਕਾਰੀ ਦੇ ਪਾ ਰਹੀ ਹੈ ਕਿ ਇਹਦੇ ਵੱਲੋਂ ਆਰਮੀ ਦੀ ਖੂਫੀਆ ਮੂਵਮੈਂਟ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਪਾਕਿਸਤਾਨ ਦੀ ਆਈਐਸਆਈ ਦੇ ਨਾਲ ਸਾਂਝੀ ਕੀਤੀ ਗਈ। ਔਰ ਇੰਨਾ ਹੀ ਨਹੀਂ, ਜਾਸੂਸੀ ਕਰਨ ਦੇ ਵਾਸਤੇ ਇਸਨੇ ਆਈਐਸਆਈ ਦੇ ਅਫਸਰਾਂ ਤੋਂ ਪੈਸੇ ਤੱਕ ਵੀ ਲਏ ਨੇ, ਵੱਖ-ਵੱਖ ਚੈਨਲਾਂ ਦੇ ਰਾਹੀਂ ਪੈਸੇ ਵੀ ਲਏ ਨੇ ਗਗਨਦੀਪ ਨੇ। ਤਾਂ ਇਹ ਘਰ ਦੀਆਂ ਬਿਲਕੁਲ ਤਾਜ਼ੀਆਂ ਤਸਵੀਰਾਂ ਦਿਖਾ ਰਹੇ ਹਾਂ। ਘਰ ਦੇ ਵਿੱਚ ਬਜ਼ੁਰਗ ਮਾਂ-ਬਾਪ ਜਿਹੜੇ ਮੌਜੂਦ ਹੈਗੇ ਨੇ ਔਰ ਪਿਤਾ ਦੀ ਗੱਲ ਕਰੀਏ ਤਾਂ ਪਿਤਾ ਬਿਮਾਰ ਪਏ ਨੇ ਔਰ ਗਗਨਦੀਪ ਆਪ ਵੀ ਅਪਾਹਜ ਦੱਸਿਆ ਜਾ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਮਨ ਚਾਵਲਾ ਤਰਨਤਾਰਨ ਤੋਂ ਜੁੜ ਚੁੱਕੇ ਨੇ, ਮੌਕੇ ਤੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਜਾਣਕਾਰੀ ਹੈ ਇਸ ਬਾਬਤ। ਤਾਂ ਰਮਨ ਜੀ, ਅਸੀਂ ਨੌਜਵਾਨ ਦੀਆਂ ਤਸਵੀਰਾਂ ਵੀ ਦੇਖ ਰਹੇ ਹਾਂ, ਸਿੱਖੀ ਸਰੂਪ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਗਗਨਦੀਪ, ਤਾਂ ਕੀ ਕੁਝ ਜਾਣਕਾਰੀ ਹੈ? ਜਿਹੜੀ ਮੁੱਢਲੀ ਜਾਣਕਾਰੀ ਦੇ ਵਿੱਚ ਤਾਂ ਪਤਾ ਲੱਗਾ ਹੈ ਕਿ ਜਾਣਕਾਰੀ ਦਿੰਦਾ ਸੀ ਖੂਫੀਆ ਆਰਮੀ ਦੇ ਆਪਰੇਸ਼ਨ ਦੀ ਪਾਕਿਸਤਾਨ ਨੂੰ, ਪਰ ਇਹ ਕਿਵੇਂ ਸਾਰਾ ਕੁਝ ਹੋਇਆ ਹੈ, ਜਾਣਕਾਰੀ ਦਿਓ।
ਜੀ, ਡੀਜੀਪੀ ਪੰਜਾਬ ਵੱਲੋਂ ਇੱਕ ਟਵੀਟ ਸਾਂਝੀ ਕਰਨ ਤੋਂ ਬਾਅਦ ਪਤਾ ਚੱਲਿਆ ਹੈ ਕਿ ਗਗਨਦੀਪ ਸਿੰਘ ਸਨ of Sukhwinder Singh, ਜੋ ਕਿ ਜਨਮ ਤੋਂ ਹੀ ਅਪਾਹਜ ਹੈ, ਉਹਨੂੰ ਪੋਲੀਓ ਦਾ ਸ਼ਿਕਾਰ ਸੀ ਔਰ ਉਸ ਵੱਲੋਂ ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧ ਬਣਾਉਂਦੇ ਹੋਏ ਉੱਥੇ ਆਈਐਸਆਈ ਨਾਲ ਸਾਂਝ ਬਣਾ ਕੇ ਉੱਥੇ ਭਾਰਤੀ ਜਿਹੜੀ ਫੌਜ ਆ ਉਹਦੇ ਨਾਲ ਮੂਵਮੈਂਟ ਦੀਆਂ ਉਹਦੀਆਂ ਜਿਹੜੀਆਂ ਜਾਣਕਾਰੀਆਂ ਵਾ ਖੁਫੀਆ ਉਹ ਸਾਂਝੀਆਂ ਕੀਤੀਆਂ ਗਈਆਂ ਹਨ।
ਹੂੰ
ਔਰ ਇਸ ਦੌਰਾਨ ਆਪਰੇਸ਼ਨ ਸਿੰਦੂਰ ਜਿਹੜਾ ਚਲਾਇਆ ਗਿਆ ਸੀਗਾ, ਉਸ ਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਜਿਹੜੀਆਂ ਵਾ ਉਧਰ ਪਾਕਿਸਤਾਨ ਨਾਲ ਸੰਬੰਧ ਬਣਾਉਂਦੇ ਹੋਏ ਸਾਂਝੀਆਂ ਕੀਤੀਆਂ ਗਈਆਂ ਨੇ। ਔਰ ਇਸ ਵੱਲੋਂ ਪੁਲਿਸ
ਪਰ ਰਮਨ ਜੀ, ਇਹ ਵੀ ਇਹ ਵੀ ਕਿਹਾ ਗਿਆ ਕਿ ਜਾਸੂਸੀ ਕਰਨ ਦੇ ਬਦਲੇ ਦੇ ਵਿੱਚ ਇਸਨੇ ਪੈਸੇ ਲਏ ਸੀ। ਹੁਣ ਉਹ ਪੈਸੇ ਕਿਸ ਚੈਨਲ ਦੇ ਥਰੂ ਆਏ, ਕਿਸੇ ਬੰਦੇ ਥਰੂ ਆਏ ਜਾਂ ਆਨਲਾਈਨ ਪੇਮੈਂਟ ਆਈ, ਉਹ ਅਜੇ ਤੱਕ ਕੁਝ ਪਤਾ ਲੱਗ ਪਾਇਆ ਜਾਂ ਪੁਲਿਸ ਨੇ ਕੋਈ ਜਾਣਕਾਰੀ ਸਾਂਝੀ ਕੀਤੀ ਹੋਵੇ?
ਨਹੀਂ ਜੀ, ਹਲੇ ਇਸ ਬਾਰੇ ਜਿਹੜਾ ਕਿ ਖੁੱਲ੍ਹ ਕੇ ਜਿਹੜਾ ਪੁਲਿਸ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਇਨਕਾਰ ਕੀਤਾ ਹੈ ਔਰ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਹੈ, ਉਸ ਨੂੰ ਸੀਆਈਏ ਸਟਾਫ ਤੇ ਲਿਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜਲਦ ਹੀ ਜਿਹੜੇ ਕਿ ਪੁਲਿਸ ਦੇ ਉੱਚ ਅਧਿਕਾਰੀ ਹਨ, ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਦੇਣਗੇ ਕਿ ਜਿਹੜਾ ਗਗਨਦੀਪ ਸਿੰਘ ਵੱਲੋਂ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਸਨ, ਉਸ ਦੇ ਬਦਲੇ ਜਿਹੜੀ ਉਹਨੂੰ ਭਾਰਤੀ ਵੱਖ-ਵੱਖ ਚੈਨਲਾਂ ਦੇ ਰਾਹੀਂ ਜਿਹੜੀ ਕਿ ਪੇਮੈਂਟ ਆਈ ਹੈ, ਉਹ ਕਿਸ ਰੂਪ ਵਿੱਚ ਆਈ ਸੀ, ਆਨਲਾਈਨ ਪੇਮੈਂਟ ਆਈ ਸੀ ਜਾਂ ਇਸ ਦੇ ਵਿੱਚ ਹਵਾਲਾ ਰਾਸ਼ੀ ਥਰੂ ਪਹੁੰਚ ਭੇਜੀ ਗਈ ਹੈ ਜਾਂ ਕੋਈ ਕਿਸੇ ਥਰੂ ਥਰਡ ਪਰਸਨ ਵਿੱਚ ਹੋਰ ਵੀ ਇਨਵੋਲਵ ਹੋ ਸਕਦੇ ਹਨ, ਉਹ ਵੀ ਉਸ ਦੇ ਰਾਹੀਂ ਦਿੱਤੀ ਗਈ ਸੀ।
ਹੂੰ ਰਮਨ ਜੀ, ਇਹ ਜਿਹੜਾ ਮੁਲਜ਼ਮ ਗਗਨਦੀਪ ਹੈ, ਕੰਮ ਕੀ ਕਰਦਾ ਸੀਗਾ?
ਜੀ, ਗਗਨਦੀਪ ਸਿੰਘ ਦੇ ਜਿਹੜੇ ਪਿਤਾ ਵਾ ਸੁਖਵਿੰਦਰ ਸਿੰਘ ਹੈ, ਇਹਨਾਂ ਦਾ ਬਹੁਤ ਪੁਰਾਣਾ ਬਾਜ਼ਾਰ ਗਰਦ ਬਾਜ਼ਾਰ ਤਰਨਤਾਰਨ ਹੈ, ਉੱਥੇ ਕਰਿਆਨੇ ਦੀ ਦੁਕਾਨ ਸੀ ਜੋ ਕਿ ਇਹਨਾਂ ਨੇ ਕਾਫੀ ਸਾਲ ਪਹਿਲਾਂ ਉਹ ਸੇਲ ਕਰ ਦਿੱਤੀ ਹੈ। ਉਸ ਤੋਂ ਬਾਅਦ ਗਗਨਦੀਪ ਸਿੰਘ ਔਰ ਇਸ ਦੀ ਇੱਕ ਭੈਣ ਦੱਸੀ ਜਾ ਰਹੀ ਹੈ ਜਿਸ ਦੀ ਕਿ ਸ਼ਾਦੀ ਹੋ ਚੁੱਕੀ ਹੈ, ਉਹ ਆਪਣੇ ਘਰ ਰਹਿ ਰਹੀ ਹੈ ਸ਼ਾਦੀ ਤੋਂ ਬਾਅਦ।
ਹੂੰ
ਔਰ ਗਗਨਦੀਪ ਸਿੰਘ ਜਿਹੜਾ ਵਾ ਉਹ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਪਿਤਾ ਦੇ ਨਾਲ ਜਿਹੜਾ ਕਿ ਸਬਜ਼ੀ ਦਾ ਕੰਮ ਕਰਦਾ ਸੀ, ਅੰਮ੍ਰਿਤਸਰ ਮੰਡੀ ਵਿੱਚ ਜਿਹੜਾ ਕਿ ਮਤਲਬ ਸਬਜ਼ੀ ਵੇਚਣ ਦਾ ਕਾਰੋਬਾਰ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਔਰ ਇਸ ਦੇ ਜਿਹੜੇ ਮਾਤਾ ਨੇ ਕਵਲਜੀਤ ਕੌਰ ਆ, ਉਹ ਘਰ ਵਿੱਚ ਸਿਲਾਈ ਕਢਾਈ ਦਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਚਲਾਉਣ ਦਾ ਜਿਹੜਾ ਗੁਜ਼ਾਰਾ ਕਰ ਰਹੇ ਸੀ।
ਤੇ ਕੋਈ ਜਾਣਕਾਰੀ ਮਿਲੀ ਹੈ ਕਿ ਇਹਦੇ ਆਈਐਸਆਈ ਦੇ ਨਾਲ ਸੰਪਰਕ ਕਿਵੇਂ ਬਣ ਪਾਏ? ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇਹ ਤੁਸੀਂ ਹੁਣੇ ਦੱਸਿਆ ਕਿ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦਾ ਸੀਗਾ, ਤਾਂ ਇਹ ਸਬਜ਼ੀ ਵੇਚਣ ਦਾ ਕੰਮ ਕਰਦਿਆਂ ਕਰਦਿਆਂ ਅਚਾਨਕ ਜਸੂਸੀ ਵਾਲਾ ਰਾਹ ਕਿਵੇਂ ਫੜ ਲਿਆ ਜਾਂ ਲਿੰਕ ਕਿਵੇਂ ਬਣੀ, ਇਹ ਜਾਣਕਾਰੀ ਮਿਲੀ ਹੈ ਕੋਈ ਅਜੇ ਤੱਕ?
ਜੀ ਜੀ, ਇਸ ਦੇ ਜਿਹੜੇ ਘਰ ਦੇ ਕੁਝ ਪਰਿਵਾਰਕ ਮੈਂਬਰਾਂ ਨੇ ਦੱਬੀ ਆਵਾਜ਼ ਵਿੱਚ ਔਰ ਪਲੱਸ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਗਗਨਦੀਪ ਸਿੰਘ ਹੀ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿ ਇਹ ਮਾੜੀ ਸੁਸਾਇਟੀ ਸੰਗਤ ਵਿੱਚ ਪੈ ਚੁੱਕਾ ਸੀ ਔਰ ਉਸਦੇ ਜਿਹੜੇ ਸੰਬੰਧ ਆ, ਉਹ ਇਹਦੀ ਜਿਹੜੀ ਯਾਰੀ ਦੋਸਤੀ ਸੀ, ਉਹ ਕੁਝ ਜਿਹੜੇ ਮਤਲਬ ਅਪਰਾਧਿਕ ਕਿਸਮ ਦੇ ਇਨਸਾਨ ਹਨ ਜਾਂ ਨਸ਼ੇ ਦੇ ਆਦੀ ਸਨ ਜਾਂ ਉਹਨਾਂ ਨਾਲ ਇਹਦੇ ਸੰਬੰਧ ਬਣ ਚੁੱਕੇ ਸਨ, ਜਿਸ ਤੋਂ ਬਾਅਦ ਇਹ ਹੌਲੀ ਹੌਲੀ ਇਸ ਪਾਸੇ ਕਿਸ ਤਰ੍ਹਾਂ ਚਲਾ ਗਿਆ, ਉਹ ਆਸ-ਪਾਸ ਦੇ ਲੋਕਾਂ ਤੋਂ ਇਲਾਵਾ ਉਸਦੇ ਮਾਂ-ਪਿਓ ਨੂੰ ਵੀ ਇਸ ਦਾ ਯਕੀਨ ਨਹੀਂ ਆ ਰਿਹਾ ਕਿ ਇਹ ਪਾਕਿਸਤਾਨ ਨਾਲ ਸੰਬੰਧ ਕਿਸ ਤਰ੍ਹਾਂ ਇਹਦੇ ਬਣ ਗਏ।
ਹੂੰ ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਰਮਨ ਜੀ, ਤਮਾਮ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਗਗਨਦੀਪ, ਜਿਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਸੀਆਈਏ ਨੇ ਗ੍ਰਿਫਤਾਰ ਕੀਤਾ ਹੈ ਔਰ ਇਲਜ਼ਾਮ ਇਹ ਲੱਗੇ ਨੇ ਕਿ ਖੂਫੀਆ ਜਾਣਕਾਰੀ ਆਪਰੇਸ਼ਨ ਸਿੰਦੂਰ ਦੇ ਨਾਲ ਜੁੜੀ ਹੋਈ, ਜਦੋਂ ਆਰਮੀ ਦੀ ਮੂਵਮੈਂਟ ਸੀ ਤਾਂ ਸਰਹੱਦੀ ਖੇਤਰ ਦੇ ਵਿੱਚ ਜੋ ਆਰਮੀ ਦੀ ਮੂਵਮੈਂਟ ਸੀ ਉਸ ਦੀ ਜਾਣਕਾਰੀ ਆਈਐਸਆਈ ਪਾਕਿਸਤਾਨ ਨੂੰ ਦਿੱਤੀ ਗਈ ਤੇ ਬਦਲੇ ਦੇ ਵਿੱਚ ਪੈਸੇ ਜਿਹੜੇ ਆ ਉਹ ਵਸੂਲੇ ਗਏ। ਹੁਣ ਪੈਸੇ ਕਿਵੇਂ ਲਏ ਗਏ, ਕੋਈ ਹਵਾਲਾ ਮਨੀ ਲਈ ਗਈ ਜਾਂ ਕਿਹੜੇ ਚੈਨਲ ਦੇ ਥਰੂ ਪੈਸੇ ਲਏ ਗਏ, ਉਹ ਅਜੇ ਜਾਣਕਾਰੀ ਬਾਕੀ ਹੈ, ਕਿਉਂਕਿ ਜਿਵੇਂ ਸਾਡੇ ਸਹਿਯੋਗੀ ਨੇ ਵੀ ਦੱਸਿਆ ਕਿ ਇਸ ਬਾਬਤ ਪੁਲਿਸ ਪ੍ਰੈਸ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰੇਗੀ, ਤਾਂ ਉਸ ਦੇ ਵਿੱਚ ਵੱਡੇ ਖੁਲਾਸੇ ਜਿਹੜੇ ਆ ਉਹ ਹੋ ਸਕਦੇ।